ਅੱਜ 2 ਫ फेब्रुवारी ਨੂੰ ਤੁਹਾਡੇ ਸਾਰੇ ਨਾਲ ਗੱਲਬਾਤ ਕਰਦੇ ਆ ਕਿ ਕੱਲ ਮੇਦੀ ਟੈਂਟਰੀ ਇੱਕ ਨੂੰ ਮੇਰੇ ਹਲਕੇ ਸਰੂਰ ਤੇ ਵਿੱਚ ਸਾਡੀਆਂ ਖਸਾਨ ਜਿੱਥੇ ਬੰਨੀ ਆ ਬਹੁਤ ਵੱਡਾ ਧਰਨਾ ਦੇ ਰਹੀ ਹੈ ਜੁਕਤ ਕੇ ਪੰਜਾਬ ਦੀ ਸਰਕਾਰ ਬਹੁਤ ਫੁਕੇ ਫੋਰਸ ਦਾ ਜਿਹੜੇ ਪਰਚੇ ਸਾਡੇ ਲੋਕਾਂ ਦੇ ਖਿਲਾਫ ਦਰਖਤ ਕਰ ਰਹੇ ਹੈ ਅਗਰ ਤੇ ਅਸੀਂ ਆਪਣੇ ਇਲਾਕੇ ਦੇ ਵਿੱਚ ਇਹ ਹੋ ਜਾ ਨਹੀਂ ਹੋ ਰਿਹਾ ਜਿਵੇਂ ਇਹ ਵੀ ਰਿਵਾਰਡ ਬਣ ਗਏ ਸਰਕਾਰ ਤਾਂ ਇਹ ਝੂਠੇ ਮੁਕਾਬਲੇ ਕਾਫੀ ਥਾਈ ਕਦ ਨੇ ਸ਼ੁਰੂ ਕਰ ਦਿੱਤੇ ਹੈ ਸਾਡੀ ਪੁਲਿਸ ਨੇ ਇਹ ਬਰਦਾਸ਼ਤ ਤੋਂ ਬਹੁਤ ਦੂਰ ਹੈ ਤੇ ਅਸੀਂ ਕਿਸਾਨ ਜੇਪਨੀਆ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਵਰਤਾ ਸਹਿਤ ਬੀਤੀਆ ਜਿਵੇਂ ਨਸੀਦ ਉੱਤੇ ਦਿੱਤੇ ਗਏ ਝੂਠੇ ਪਰਚੇ ਦਿੱਤੇ ਗਏ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਉਹ ਵੀ ਬਰਦਾਸ਼ਤ ਤੋਂ ਬਹੁਤ ਦੂਰ ਨੇ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਤੇ ਸਾਰੀਆਂ ਪਾਰਟੀਆਂ ਨੂੰ ਜੋਕਰ ਕੇ ਇਹ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕੇਜਰੀਵਾਲ ਸਾਹਿਬ ਦੇ ਉੱਤੇ ਬੀਜਪੀ ਗਲਤ ਪਰਚੇ ਕਰ ਰਹੀ ਹੈ ਤਾਂ ਫਿਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਸਾਡਾ ਦਿਲ ਵੀ ਤੁਹਾਡੇ ਵਰਗਾ ਹੈ ਅਸੀਂ ਇਨਸਾਨ ਤੁਹਾਡੇ ਵਰਗੇ ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜਰੀਵਾਲ ਸਾਹਿਬ ਦੀ ਪੀੜ ਹੈਗੀ ਹੈ ਸਮਝ ਆ ਸਕਤੇ ਇਕਨ ਮੇਟੀ ਟੈਂਟ੍ਰਿਕ ਨੂੰ ਸਭ ਲੋਕ ਕਿ ਸਾਰੇ ਸਾਡੀ ਪਾਰਟੀਆਂ ਇੱਥੇ ਆਉਣ ਜੀਆਂ ਤੇ ਹੋਰ ਵੀ ਜਿਹੜੇ ਅਸਲ ਵੰ ਲੋਕ ਹੈਗੇ ਜਬਰੀਤ ਸੰਤ ਲੋਕ ਹੈ ਉਹ ਸਾਰੇ ਸ਼ਹਿਰੋਂ ਤੇ ਪਿੰਡੋਂ ਲੱਗ ਕੇ ਦੇ ਵਿੱਚ ਆ ਕੇ ਸਟਾਫ ਦੇ ਅੱਜ 2 ਫਬਰੀ ਨੂੰ ਨੂੰ ਤੁਹਾਡੇ ਸਾਰੇ ਨਾਲ ਗੱਲਬਾਤ ਕਰਦੇ ਹਾਂ ਕਿ ਕੱਲ ਮੇਰੀ ਟੈਂਟ ਰਿਕ ਨੂੰ ਮੇਰੇ ਹਲਕੇ ਜ਼ਿਲ੍ਹੇ ਦੇ ਵਿੱਚ ਸਾਡੀਆਂ ਖੇਤਾਂ ਜਿੱਥੇ ਬੰਨੀਆਂ ਬਹੁਤ ਵੱਡਾ ਤਰਨਾ ਦੇ ਰਹੀ ਹੈ ਜੁਕੱਤ ਕੇ ਪੰਜਾਬ ਦੀ ਸਰਕਾਰ ਬਹੁਤ ਥੁੱਕੇ ਫੋਰਸਾਂ ਦੇ ਪੱਖੇ ਸਾਡੇ ਲੋਕਾਂ ਦੇ ਖਿਲਾਫ ਦਰਜ ਕਰ ਰਹੇ ਹੈਗੇ ਤੇ ਅਸੀਂ ਆਪਣੇ ਨਾਫੇ ਦੇ ਵਿੱਚ ਇਹ ਹੋ ਜਾ ਨਹੀਂ ਹੋਣ ਦੇਣਾ ਜਿਵੇਂ ਏ ਵੀ ਰਿਵਾਰਡ ਬਣ ਗਏ ਸਰਕਾਰ ਦਾ ਇਹ ਝੂਠੇ ਮੁਕਾਬਲੇ ਕਾਫੀ ਥਾਂ ਹੀ ਕਬਨੇ ਸ਼ੁਰੂ ਕਰ ਦਿੱਤੇ ਹੈ ਸਾਡੀ ਪੁਲਿਸ ਨੇ ਇਹ ਬਰਦਾਸ਼ਟ ਤੋਂ ਬਹੁਤ ਦੂਰ ਹੈ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਵਰਤਾ ਸਤ ਬੇਤੀਆ ਇਹ ਪਨਰ ਸਤੂ ਦੇਤੇ ਜਿਹੜੇ ਝੂਠੇ ਪਰਚੇ ਦਿੱਤੇ ਗਏ ਆ ਇਨਨ ਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਉਹ ਵੀ ਬਰਦਾਸ਼ਤ ਤੋਂ ਬਹੁਤ ਦੂਰ ਨੇ ਸੋ ਮੈਂ ਸਾਰਿਆਂ ਨੂੰ ਅਪੀਲ ਕਰਦੇ ਤੇ ਸਾਰੀਆਂ ਪਾਰਟੀਆਂ ਨੂੰ ਜੋ ਕਰਕੇ ਜੇ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕੇਜਰੀਵਾਲ ਸਾਹਿਬ ਦੇ ਉੱਤੇ ਭਾਜਪਾ ਗਲਤ ਪੱჭਕ ਕਰ ਰਹੀ ਹੈ ਤਾਂ ਫਿਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕੀ ਛੱਡਾ ਦਿਲ ਵੀ ਤੁਹਾਡੇ ਵਰਗਾ ਹੈਗਾ ਅਸੀਂ ਇਨਸਾਨ ਤੁਹਾਡੇ ਵਰਗੇ ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜੀ ਵੱਲ ਸਭ ਦੀ ਪੀੜ ਹੈਗੀ ਆ ਸਮੈ ਅਸਕਲ ਤੇ ਇਕਨ ਮੇਟੀ ਟੈਂਟਰੀ ਨੂੰ ਸਗੂ ਬਕੇ ਸਾਰੇ ਸਾਡੀ ਪਾਰਟੀਆਂ ਇੱਥੇ ਆਉਣਗੀਆਂ ਤੇ ਹੋਰ ਵੀ ਜਿਹੜੇ ਅਸਲ ਵੰਦ ਲੋਕ ਹੈਗੇ ਜਬਰੀਤ ਸੰਦ ਲੋਕ ਹੈ ਉਹ ਸਾਰੇ ਛੇੜੋ ਤੇ ਪੈਂਡੂ ਲੱਕ ਕੇ ਦੇ ਵਿੱਚ ਆ ਕੇ ਸਟਸ ਆਫ ਦੇ